Ready, start. Panchsheel ਦਾ ਸ਼ਬਦ ਪ੍ਰਾਚੀਨ ਗ੍ਰੰਥਾਂ ਵਿੱਚ ਮਹਾਤਮਾ ਬੁੱਧ ਜੀ ਦੇ ਇਤਿਹਾਸ ਵਿੱਚ ਮਿਲਦਾ ਹੈ। ਡੰਡੀ। ਉਹਨਾਂ ਨੇ ਜੋ ਪੰਜ ਨਿਯਮ ਆਪਣੇ ਸੇਵਕਾਂ ਦੇ ਨਿੱਤ ਵਿਹਾਰ ਲਈ ਨਿਯਤ ਕੀਤੇ ਸਨ, ਉਹਨਾਂ ਨੂੰ ਪੰਚਸ਼ੀਲ ਦਾ ਨਾਂ ਦਿੱਤਾ ਜਾਂਦਾ ਹੈ। ਡੰਡੀ। ਪੰਚ ਦੇ ਅਰਥ ਹਨ ਪੰਜ ਅਤੇ ਸੀਲ ਦਾ ਸ਼ਬਦ ਅਰਥ ਹੈ ਵਰਤੋਂ, ਆਚਰਣ ਅਤੇ ਵਿਹਾਰ, ਅਰਥਾਤ ਨਿੱਤ ਕਰਮ। ਡੰਡੀ। ਇਉਂ ਮਹਾਤਮਾ ਬੁੱਧ ਜੀ ਨੇ ਪੰਜ ਮੁੱਖ ਨਿਯਮ ਆਪਣੇ ਸੇਵਕਾਂ ਤੇ ਭਿਕਸ਼ੂਆਂ ਦੇ ਨਿੱਤ ਵਿਹਾਰ ਵਾਸਤੇ ਨਿਯਤ ਕੀਤੇ ਸਨ। ਉਹਨਾਂ ਨੂੰ ਪੰਚਸ਼ੀਲ ਦਾ ਨਾਂ ਦਿੱਤਾ ਗਿਆ। ਡੰਡੀ। ਉਹ ਪੰਜ ਨਿਯਮ ਸੰਖੇਪਤ ਰੂਪ ਵਿੱਚ ਹਨ: ਕਿਸੇ ਨੂੰ ਮਾਰੋ ਨਾ, ਚੋਰੀ ਨਾ ਕਰੋ, ਝੂਠ ਨਾ ਬੋਲੋ, ਨਸ਼ੇ ਆਦਿ ਨਾ ਪੀਓ, ਪਰ ਇਸਤਰੀ ਗਮਨ ਨਾ ਕਰੋ। ਡੰਡੀ। ਪੰਡਿਤ ਜਵਾਹਰ ਲਾਲ ਨਹਿਰੂ ਜਦੋਂ ਇੰਡੋਨੇਸ਼ੀਆ ਗਏ ਤਾਂ ਉੱਥੇ ਉਹਨਾਂ ਨੇ ਇਸ ਸ਼ਬਦ ਦੀ ਵਰਤੋਂ ਇੰਡੋਨੇਸ਼ੀਆ ਦੇ ਸੰਵਿਧਾਨ ਦੇ ਸੰਬੰਧ ਵਿੱਚ ਹੁੰਦੀ ਵੇਖੀ। ਡੰਡੀ। ਇਸ ਦਾ ਉਹਨਾਂ ਦੇ ਮਨ ਉੱਤੇ ਵਿਸ਼ੇਸ਼ ਹੀ ਪ੍ਰਭਾਵ ਪਿਆ। ਡੰਡੀ। ਇੰਡੋਨੇਸ਼ੀਆ ਦੇ ਰਾਜ ਦੇ ਵਿਧਾਨ ਦੇ ਪੰਜ ਨਿਯਮ ਨਿਮਨ ਲਿਖਤ ਹਨ, ਜਿਨ੍ਹਾਂ ਨੂੰ ਉਹਨਾਂ ਨੇ ਪੰਚਸ਼ੀਲ ਦਾ ਨਾਂ ਦਿੱਤਾ ਹੈ। ਡੰਡੀ। ਪਰਮਾਤਮਾ ਵਿੱਚ ਭਰੋਸਾ, ਮਾਨਵਤਾ ਦੀ ਭਲਾਈ, ਰਾਸ਼ਟਰੀਅਤਾ, ਗਣਰਾਜ ਅਰਥਾਤ ਲੋਕ ਰਾਜ ਜਾਂ ਲੋਕਤੰਤਰ, ਸਮਾਜਿਕ ਨਿਆਂ। ਡੰਡੀ। ਇਹਨਾਂ ਨਿਯਮਾਂ ਤੋਂ ਪ੍ਰਭਾਵਿਤ ਹੋ ਕੇ ਸ੍ਰੀ ਨਹਿਰੂ ਜੀ ਨੇ ਸੋਚਿਆ ਕਿ ਅੰਤਰਰਾਸ਼ਟਰੀ ਸ਼ਾਂਤੀ ਵਾਸਤੇ ਵੀ ਕੋਈ ਅਜਿਹੇ ਹੀ ਪੰਜ ਨਿਯਮ ਹੋਣੇ ਚਾਹੀਦੇ ਹਨ, ਜਿਨ੍ਹਾਂ ਨੂੰ ਪੰਚਸ਼ੀਲ ਦਾ ਨਾਂ ਦਿੱਤਾ ਜਾ ਸਕੇ। ਡੰਡੀ। ਸੋ ਉਹਨਾਂ ਨੇ ਇਸ ਮੰਤਵ ਨਾਲ ਜੋ ਪੰਚਸ਼ੀਲ ਨਿਰਮਾਣ ਕੀਤੇ, ਉਹ ਇਸ ਤਰ੍ਹਾਂ ਹਨ। ਡੰਡੀ। ਹਰ ਦੇਸ਼ ਦੂਜੇ ਦੇ ਦੇਸ਼ਾਂ ਦੀ ਸੁਤੰਤਰਤਾ, ਸਰਬ ਸ਼ਕਤੀਮਾਨਤਾ ਅਤੇ ਪੂਰਨਤਾ ਦਾ ਸਤਿਕਾਰ ਕਰੇ। ਡੰਡੀ। ਇਸ ਦਾ ਭਾਵ ਇਹ ਹੈ ਕਿ ਹਰ ਦੇਸ਼ ਨੂੰ ਸੁਤੰਤਰ ਰਹਿਣ ਦਾ ਪੂਰਨ ਅਧਿਕਾਰ ਹੈ ਅਤੇ ਉਸ ਨੂੰ ਸੁਤੰਤਰਤਾ ਗੁਆਂਢੀ ਦੇਸ਼ਾਂ ਜਾਂ ਸ਼ਤਰੂਆਂ ਤੋਂ ਮੰਗ ਕੇ ਜਾਂ ਉਹਨਾਂ ਦੇ ਤਰਸ ਕਰਕੇ ਨਹੀਂ, ਸਗੋਂ ਆਪਣੇ ਅਧਿਕਾਰ ਕਰਕੇ ਹੀ ਪ੍ਰਾਪਤ ਹੈ। ਡੰਡੀ। ਇਸ ਦਾ ਭਾਵ ਇਹ ਵੀ ਹੈ ਕਿ ਸਾਰਾ ਸੰਸਾਰ ਹਰ ਦੇਸ਼ ਦੀ ਸੁਤੰਤਰਤਾ ਪ੍ਰਵਾਨ ਕਰੇ ਅਤੇ ਇਸ ਤਰ੍ਹਾਂ ਜੇ ਕੋਈ ਸੁਤੰਤਰਤਾ ਨੂੰ ਖੋਹੇ ਤਾਂ ਸਾਰਾ ਸੰਸਾਰ ਖੋਹਣ ਵਾਲੇ ਦੇ ਵਿਰੁੱਧ ਹੋਵੇ। ਡੰਡੀ।